ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੈਓ ਮਿਲਾਏ ਜੀਓ। ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੈਓ ਮਿਲਾਏ ਜੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸੇਵਕ ਸਿੰਘ, CPF ਚੈਨਲ ਮੋਹਾਲੀ ਤੋਂ।
ਦੇਹੋ ਦਰਸ।
ਅੱਜ ਅਸੀਂ ਆਏ ਹਾਂ ਇੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਦੇ ਸਮਾਗਮ ਦੇ ਉੱਤੇ। ਆਓ ਲੋਕਾਂ ਦੇ ਕੋਲੋਂ ਕੁਝ ਸਵਾਲ ਜਵਾਬ ਕਰਦੇ ਹਾਂ ਕਿ ਉਹਨਾਂ ਦਾ ਇੱਥੇ ਆਉਣ ਦਾ ਮੰਤਵ ਕੀ ਹੈ, ਕਿਉਂ ਮਨਾਇਆ ਜਾਂਦਾ ਹੈ ਸ਼ਹੀਦੀ ਜੋੜ ਮੇਲਾ। ਸਾਡੇ ਕੁਝ ਦਰਸ਼ਕ ਜਿਨ੍ਹਾਂ ਨੂੰ ਇਸ ਮੇਲੇ ਦੇ ਬਾਰੇ, ਸਮਾਗਮ ਦੇ ਬਾਰੇ ਨਹੀਂ ਪਤਾ, ਉਹਨਾਂ ਨੂੰ ਜਾਣੂ ਕਰਵਾਉਣ ਦੇ ਲਈ ਅੱਜ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪਹੁੰਚੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਜੀ Gursewak Singh, Crazy Punjabi Freak channel ਤੋਂ। ਤੁਹਾਡਾ ਨਾਮ ਜਾਣ ਸਕਦਾ ਸਰ ਮੈਂ?
ਹਾਂਜੀ, ਮੇਰਾ ਨਾਮ ਜੀਵਾ ਸਿੰਘ ਹੈ ਜੀ।
ਹਾਂਜੀ ਜੀਵਾ ਸਿੰਘ ਜੀ, ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਜੋ ਹਰ ਸਾਲ ਦੀ ਤਰ੍ਹਾਂ ਇੱਥੇ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ, ਇਸ ਨੂੰ ਮਨਾਉਣ ਦਾ ਮੰਤਵ ਤੁਸੀਂ ਦਰਸ਼ਕਾਂ ਨੂੰ, ਜੋ ਲੋਕ ਨਹੀਂ ਜਾਣਦੇ ਉਹਨਾਂ ਨੂੰ ਤੁਹਾਡੀ ਇਹ ਵੀਡੀਓ ਦੇ ਜ਼ਰੀਏ ਅਸੀਂ ਦੱਸਣਾ ਚਾਹਾਂਗੇ ਵੀ ਇਸ ਦਾ ਮਹੱਤਵ ਕੀ ਹੈ, ਇਸ ਦੇ ਬਾਰੇ ਤੁਸੀਂ ਆਪਣੇ ਕੁਝ ਬੋਲ ਸਾਂਝੇ ਕਰਨਾ ਚਾਹੋਗੇ।
ਹਾਂਜੀ, ਬੇਨਤੀ ਆ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਇਹ ਮਹਾਨ ਜੋੜ ਮੇਲਾ ਦੁਨੀਆ ਦੇ ਵਿੱਚ ਸਭ ਤੋਂ ਵੱਧ ਅਦੁੱਤੀ ਕੁਰਬਾਨੀ ਨੂੰ ਬਿਆਨ ਕਰਦਾ ਹੈ। ਸੰਸਾਰ ਦੇ ਕਿਸੇ ਇਤਿਹਾਸ ਦੇ ਵਿੱਚ ਵੀ ਐਸੀ ਕੁਰਬਾਨੀ ਨਹੀਂ ਮਿਲਦੀ। 7 ਸਾਲ ਦੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦੇ ਧੰਨ ਬਾਬਾ ਫਤਿਹ ਸਿੰਘ ਜੀ, 9 ਸਾਲ ਦੀ ਉਮਰ ਦੇ ਵਿੱਚ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਏਡੀ ਵੱਡੀ ਕੁਰਬਾਨੀ ਕੀਤੀ, ਜਿਹਨੂੰ ਆਪਾਂ ਇਸ ਤਰ੍ਹਾਂ ਯਾਦ ਕਰਦੇ, ਨਿੱਕੀਆਂ ਜਿੰਦਾਂ ਵੱਡੇ ਸਾਕੇ ਕਹਿ ਕੇ ਯਾਦ ਕਰਦੇ ਹਾਂ। ਇਹ ਉਹਨਾਂ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕਰਾਉਣ ਵਾਸਤੇ ਹਰ ਸਾਲ ਸੰਗਤਾਂ ਇਸ ਸਥਾਨ ਤੇ ਇਕੱਠੀਆਂ ਹੁੰਦੀਆਂ ਨੇ ਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਸਿੱਖ ਕਦੀ ਸਮਝੌਤਾ ਨਹੀਂ ਕਰਦਾ। ਇਹ ਬੜਾ ਵੱਡਾ ਸੰਦੇਸ਼ ਸਾਨੂੰ ਇਹ ਜੋੜ ਮੇਲਾ ਦਿੰਦਾ ਹੈ ਔਰ ਨਾਲ ਹੀ ਸਿੱਖੀ ਸਿਦਕ ਦੇ ਵਿੱਚ ਪੱਕੇ ਰਹਿਣਾ, ਆਪਣੇ ਧਰਮ ਵਿੱਚ ਕਾਇਮ ਰਹਿਣਾ, ਨਸ਼ਿਆਂ ਤੋਂ ਦੂਰ ਰਹਿਣਾ, ਇਹ ਜੋੜ ਮੇਲੇ ਦੀ ਮਹੱਤਤਾ ਹੈ। ਸੋ ਇਹੀ ਸਾਨੂੰ ਸੰਦੇਸ਼ ਹਰ ਸਾਲ ਇਸ ਪਾਵਨ ਸਥਾਨ ਤੋਂ ਪ੍ਰਾਪਤ ਹੁੰਦਾ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀਵਾ ਸਿੰਘ ਜੀ, ਤੁਸੀਂ ਸਾਨੂੰ ਬਹੁਤ ਵਧੀਆ ਸਮਝਾਉਣਾ ਕੀਤਾ ਹੈ ਇਸ ਸਪੀਚ ਦੇ ਵਿੱਚ ਆਪਣੀ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਤਾਜ ਸਿੰਘ ਹੈ ਜੀ।
ਹਾਂਜੀ, ਸਰਤਾਜ ਸਿੰਘ ਜੀ ਨੂੰ ਅਸੀਂ ਪੁੱਛਣਾ ਚਾਹਾਂਗੇ ਕਿ ਇੱਥੋਂ ਦੇ ਇਤਿਹਾਸ ਬਾਰੇ ਸਾਡੇ ਦਰਸ਼ਕਾਂ ਨੂੰ ਤੁਸੀਂ ਕੁਝ ਦੱਸੋ।
ਇੱਥੋਂ ਦਾ ਇਤਿਹਾਸ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਇਹ ਸਿੱਖ ਕੌਮ ਵਾਸਤੇ, ਸਿੱਖਾਂ ਵਾਸਤੇ ਇੱਕ ਹਿਸਾਬ ਦਾ ਮੱਕਾ ਹੈ ਇੱਥੇ। ਜਿਵੇਂ ਜਿਹੜੇ ਸਭ ਤੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਤੇ ਨਾਲ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ ਇੱਥੇ। ਉਹਨਾਂ ਦੀ ਯਾਦ ਵਿੱਚ ਇਹ ਹਰ ਸਾਲ ਇੱਥੇ ਜਿਹੜਾ ਸਭਾ ਲੱਗਦੀ ਹੈ।
ਜਿਵੇਂ ਕਿ ਇਹਨਾਂ ਨੇ ਸਾਨੂੰ ਇੱਥੋਂ ਦੇ ਮੰਤਵ ਬਾਰੇ ਦੱਸਿਆ ਵੀ ਇੱਥੇ ਸਭਾ ਕਿਉਂ ਮਨਾਈ ਜਾਂਦੀ ਹੈ, ਅਸੀਂ ਉਹਨਾਂ ਦੀ ਸ਼ਹਾਦਤ ਦੇ ਬਾਰੇ ਕੁਝ ਚਾਨਣਾ ਪਾਉਂਦੇ ਹਾਂ। ਬਾਬਾ ਜੀ ਕੋਲੋਂ ਅਸੀਂ ਪੁੱਛਣਾ ਚਾਹਾਂਗੇ ਕਿ ਉਹਨਾਂ ਦੀ ਸ਼ਹਾਦਤ ਬਾਰੇ ਸਾਨੂੰ ਦੱਸਿਆ ਜਾਵੇ ਕਿ ਕਿਵੇਂ ਸ਼ਹੀਦ ਕੀਤਾ ਗਿਆ ਸੀਗਾ ਉਹਨਾਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਕਿਉਂ ਸ਼ਹੀਦ ਕੀਤਾ ਗਿਆ। ਮਾਤਾ ਗੁਜਰ ਕੌਰ ਜੀ ਬਾਰੇ ਕੁਝ ਇਹਨਾਂ ਤੋਂ ਪੁੱਛਣਾ ਚਾਹਾਂਗੇ।
ਹਾਂਜੀ ਸਰ, ਮੇਨ ਜੋ ਸ਼ਹੀਦੀ ਦਾ ਕਾਰਨ ਤੇ ਇਹੀ ਸੀ, ਜੋ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਫੜਨ ਵਾਸਤੇ, ਉਹਨਾਂ ਨੂੰ ਸ਼ਹੀਦ ਕਰਨ ਵਾਸਤੇ ਜੋ ਫੌਜਾਂ ਘੱਲੀਆਂ ਸੀ, ਜੋ ਘੇਰਾ ਚਮਕੌਰ ਦੀ ਗੜ੍ਹੀ 'ਚ ਪਿਆ ਜਾਂ ਜਦੋਂ ਦਾ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਿਆ ਸੀ ਤੇ ਸਰਸਾ ਨਦੀ ਤੇ ਜਾ ਕੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪਿਆ, ਜਿਹੜੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਮਾਤਾ ਜੀ ਦੇ ਨਾਲ ਗੰਗੂ ਦੇ ਘਰੇ ਰਹੇ ਨੇ। ਗੰਗੂ ਦੀ ਜਿਹੜੀ ਬੇਈਮਾਨੀ ਕਰਕੇ ਬਾਅਦ ਵਿੱਚ ਗੰਗੂ ਨੇ ਉਹਨਾਂ ਨੂੰ ਮੋਰਿੰਡੇ ਜੇਲ੍ਹ ਵਿੱਚ ਗ੍ਰਿਫਤਾਰ ਕਰਵਾਇਆ। ਗ੍ਰਿਫਤਾਰੀ ਤੋਂ ਬਾਅਦ ਫਿਰ ਉਹਨਾਂ ਨੂੰ ਇੱਥੇ ਠੰਡੇ ਬੁਰਜ ਵਿੱਚ ਲਿਆਂਦਾ ਗਿਆ। ਉੱਥੇ ਉਹਨਾਂ ਦੇ ਬਾਅਦ ਵਿੱਚ ਪੇਸ਼ੀਆਂ ਹੋਈਆਂ ਨੇ 3 ਦਿਨ। ਜਦੋਂ ਉਹਨਾਂ ਨੇ ਆਪਣੀ ਇਨ ਨਹੀਂ ਮੰਨੀ, ਉਹਨਾਂ ਦਾ ਕਹਿਣਾ ਨਹੀਂ ਮੰਨਿਆ ਤੇ ਉਹਨਾਂ ਆਪਣੇ ਧਰਮ ਦੇ ਵਾਸਤੇ, ਇਸ ਮਨੁੱਖਤਾ ਦੇ ਵਾਸਤੇ ਆਪਣਾ ਸ਼ਹੀਦੀ ਦਿੱਤਾ ਤੇ ਉਹਨਾਂ ਨੂੰ ਜਿੰਦਾ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ।
ਸਾਨੂੰ ਬਹੁਤ ਹੀ ਵਧੀਆ ਸਮਝਾਉਣਾ ਕੀਤਾ ਸਰਬਜੀਤ ਸਿੰਘ ਜੀ ਨੇ, ਸ਼ਹਾਦਤ ਦੇ ਬਾਰੇ ਵੀ ਚਾਨਣਾ ਪਾਇਆ ਤੇ ਸਭਾ ਇੱਥੇ ਕਿਉਂ ਮਨਾਈ ਜਾਂਦੀ ਉਸ ਦੇ ਬਾਰੇ ਵੀ ਸਾਨੂੰ ਸਮਝਾਉਣਾ ਕੀਤਾ ਹੈ। ਅਸੀਂ ਧੰਨਵਾਦੀ ਹਾਂ ਸਰਬਜੀਤ ਸਿੰਘ ਜੀ ਦੇ ਆਪਣੇ ਚੈਨਲ ਦੇ ਵੱਲੋਂ ਤੇ ਪੂਰੀ ਟੀਮ ਦੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੇ ਖਾਲਸਾ ਜੀ, ਸਭ ਤੋਂ ਪਹਿਲਾਂ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਦਾ ਦੇ ਜਵਾਬ ਮੈਨੂੰ, ਆਪਣੇ ਆਪ ਨੂੰ ਹਿੰਦੀ ਕਹਾਉਣ ਵਾਲੇ, ਗੱਲਾਂ ਕਰਨ ਵਾਲੇ ਬੰਦੇ ਬੜੇ ਮਿਲਦੇ, ਬੰਦੇ ਘੱਟ ਨੇ ਰੱਤ ਚਵਾਉਣ ਵਾਲੇ। ਦੁੱਧ ਪੀਣ ਵਾਲੇ ਮਜਨੂੰ ਬੜੇ ਮਿਲਦੇ, ਉਹ ਬੰਦੇ ਘੱਟ ਨੇ। ਫਰਜ਼ ਨਿਭਾਉਣ ਵਾਲੇ ਲੱਖਾਂ ਟੱਕਰਾਂ ਮਾਰ ਤੇ ਨਹੀਂ ਮਿਲਣੇ ਬੰਦੇ ਨੀਹਾਂ ਦੇ ਵਿੱਚ ਚਿਣਵਾਉਣ ਵਾਲੇ। ਅੱਜ ਜੋਤੀ ਸਰੂਪ ਸਾਹਿਬ ਜੀ ਦਾ ਦਰਸ਼ਨ ਕਰਨ ਆਏ ਹੋ ਗੁਰਦੁਆਰਾ ਸਾਹਿਬ ਜੀ ਦਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਜਿੱਥੇ ਬੜੀ ਲਸਾਨੀ ਸ਼ਹੀਦੀ ਆ। ਮੈਂ ਭਾਈ ਰਣਜੀਤ ਸਿੰਘ ਰਾਣਾ ਪੰਥਕ ਕਵੀ ਤੁਹਾਡਾ ਇੱਕ ਸ਼ੇਰ ਕਹਿ ਰਿਹਾ ਹਾਂ। ਝੁਕਦਾ ਸੀਸ ਕਿਉਂ ਨਾ ਉਹਨਾਂ ਹਸਤੀਆਂ ਨੂੰ ਜਿਨ੍ਹਾਂ ਕੌਮ ਉੱਤੋਂ ਆਪਾ ਵਾਰ ਦਿੱਤਾ। ਬੇੜਾ ਤਾਰਨੇ ਨੂੰ ਚੱਪੂ ਆਪ ਬਣ ਗਏ, ਅਜੀਤ ਜੋਰਾਵਰ ਫਤਿਹ ਦਾ ਧਾਰ ਦਿੱਤਾ। ਤੂੰ ਰੱਖੀ ਇੱਕ ਨਿਸ਼ਾਨੀ ਨਹੀਂ ਜੱਗ ਉੱਤੇ, ਬੋਟੀ ਬੋਟੀ ਕਰਵਾਰ ਪਰਿਵਾਰ ਦਿੱਤਾ। ਜਿਹੜਾ ਪੰਥ ਪਿਆਰੇ ਨਾਲ ਕੌਲ ਕੀਤਾ, ਕਿਸ਼ਤਾਂ ਨਾਲ ਤੂੰ ਕਰਜ਼ਾ ਉਤਾਰ ਦਿੱਤਾ। ਇੱਧਰ ਮਾਤਾ ਉਡੀਕਦੀ ਬੱਚਿਆਂ ਨੂੰ, ਉਧਰ ਸੂਬੇ ਨੇ ਜ਼ੁਲਮ ਕਮਾ ਦਿੱਤਾ। ਮੋਤੀ ਆਣ ਕੇ ਅੰਮਾ ਨੂੰ ਕਹਿਣ ਲੱਗਾ, ਤੇਰੇ ਲਾਲਾਂ ਨੇ ਸਿਦਕ ਨਿਭਾ ਦਿੱਤਾ। ਡੋਲੇ ਲਾਲ ਨਹੀਂ ਅੰਮੀਏ ਮੂਲ ਤੇਰੇ, ਕਾਫਰਾਂ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਤੇਰੇ ਲਾਲਾਂ ਦੀ ਵਾਰਤਾ ਜੱਗ ਗਾਉਂਦਾ, ਅੰਮ੍ਰਿਤਸਰੀਆ ਰਾਣਾ ਅੱਜ ਗਾ ਜਾਂਦਾ। ਮੈਂ ਸਾਰੀਆਂ ਸੰਗਤਾਂ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋ ਕੇ ਮਨਾਉਣ ਆਏ ਨੇ, ਸ਼ਰਧਾ ਦੇ ਫੁੱਲ ਭੇਟ ਕਰਨ ਆਏ ਨੇ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹਾਂ। ਬਹੁਤ ਬਹੁਤ ਧੰਨਵਾਦੀ ਹਾਂ। ਜੋੜ ਮੇਲਿਆਂ ਤੇ ਆਇਆ ਕਰੋ, ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਹੋਵੇ।
ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪ੍ਰਿਤਪਾਲ ਸਿੰਘ।
ਹਾਂਜੀ, ਇਹ ਪ੍ਰਿਤਪਾਲ ਸਿੰਘ ਜੀ ਨੇ। ਹਾਂਜੀ, ਤੁਸੀਂ?
ਮਹਿੰਦਰ ਸਿੰਘ।
ਹਾਂਜੀ, ਤੁਹਾਡਾ ਨਾਮ ਜੀ?
ਰਘਵੀਰ ਸਿੰਘ।
ਤੇ ਇਹਨਾਂ ਤੋਂ ਮੈਂ ਸਵਾਲ ਕਰਨਾ ਚਾਹਾਂਗਾ ਕਿ ਤੁਸੀਂ ਸਾਨੂੰ ਦੱਸਣਾ ਕਰੋ, ਸਮਝਾਉਣਾ ਕਰੋ ਕਿ ਕਿਉਂ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਇੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਵਿੱਚ, ਹਰ ਸਾਲ ਕਿਉਂ ਸੰਗਤਾਂ ਆਉਂਦੀਆਂ ਨੇ?
ਇੱਥੇ ਹਰ ਸਾਲ 25, 26, 27 ਦਸੰਬਰ ਨੂੰ
11, 12, 13 ਪੋ।
11, 12, 13 ਪੋਹ ਦੇਸੀ ਮਹੀਨਾ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸ੍ਰੀ ਜੋਰਾਵਰ ਸਿੰਘ ਤੇ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਨ ਲਈ ਸੰਗਤਾਂ ਇੱਥੇ ਆ ਕੇ ਆਪਣਾ ਨਤਮਸਤਕ ਹੁੰਦੀਆਂ ਹਨ, ਕਿਉਂਕਿ ਇਹ ਸੈਲਾਨੀ ਸ਼ਹਾਦਤ ਬਹੁਤ ਹੀ ਉੱਘੀ ਤੇ ਮਸ਼ਹੂਰ ਇਹਨਾਂ ਛੋਟੇ ਛੋਟੇ ਬੱਚਿਆਂ ਨੇ ਦਿੱਤੀ ਹੈ, ਜਿਸ ਕਰਕੇ ਸੰਗਤਾਂ ਇਹਨਾਂ ਨੂੰ ਮਨਾਉਣ ਲਈ ਆਪਣਾ ਇੱਥੇ ਤਨ ਮਨ ਨਾਲ ਸੇਵਾ ਕਰਦੀਆਂ ਹਨ ਤੇ ਇੱਥੇ ਆ ਕੇ ਆਪਣਾ ਜੋੜ ਮੇਲਾ ਮਨਾਉਂਦੀਆਂ ਨੇ, ਸ਼ਰਧਾ ਦੇ ਫੁੱਲ ਭੇਟ ਕਰਦੀਆਂ ਹਨ, ਕਿਉਂਕਿ ਜਿਹੜੀ ਇਹ ਸ਼ਹਾਦਤ ਹੈ ਇਹ ਸਿੱਖ ਕੌਮ ਦੀ ਬੜੀ ਬੜੀ ਮਹਾਨ ਸ਼ਹਾਦਤ ਹੈ।
ਸ਼ਰਧਾ ਦੇ ਫੁੱਲ ਭੇਟ
ਇਸ ਨੇ ਇੱਕ ਸਿੱਖਾਂ ਬਾਰੇ ਨਹੀਂ, ਸਾਰੀ ਦੁਨੀਆ ਨੂੰ ਆਪਣੇ ਹਰ ਇੱਕ ਵਰਗ ਦੇ ਲਈ ਬੜਾ ਮਹਾਨ ਉਤਸਵ ਕੀਤਾ ਹੈ।
ਇੱਕ ਸਵਾਲ ਤੁਹਾਡੇ ਲਈ ਮੈਂ ਹੋਰ ਸਰ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਅੱਜ ਕੱਲ੍ਹ ਅਸੀਂ ਸੋਸ਼ਲ ਸਾਈਟਾਂ ਦੇ ਉੱਤੇ ਅਕਸਰ ਦੇਖਦੇ ਹਾਂ ਤੇ ਆਮ ਲੋਕ ਵੀ ਸਾਨੂੰ ਸੁਣਦੇ ਹਾਂ, ਅਸੀਂ ਉਹਨਾਂ ਤੋਂ ਸੁਣਦੇ ਹਾਂ ਇਹ ਗੱਲਾਂ ਕਿ ਇਹ ਸ਼ਹੀਦੀ ਦੇ ਦਿਨ ਨੇ, ਸ਼ਹਾਦਤ ਦੇ ਦਿਨ ਨੇ ਤੇ ਲੰਗਰਾਂ ਦੇ ਵਿੱਚ ਜੋ ਮਿੱਠੇ ਪਕਵਾਨ ਵੀ ਤਿਆਰ ਕੀਤੇ ਜਾਂਦੇ ਨੇ, ਕੁਝ 50% ਲੋਕ ਉਹਨਾਂ ਦੇ ਉੱਤੇ ਸ਼ੰਕਾ ਜ਼ਾਹਰ ਕਰ ਰਹੇ ਨੇ ਵੀ ਇਹ ਮਿੱਠੇ ਪਕਵਾਨ ਅਸੀਂ ਕਿਉਂ ਤਿਆਰ ਕਰਦੇ, ਸਾਨੂੰ ਨਹੀਂ ਕਰਨੇ ਚਾਹੀਦੇ। ਉਹਦੇ ਬਾਰੇ ਤੁਸੀਂ ਆਪਣੇ ਕੀ ਵਿਚਾਰ ਦੇਣੇ ਚਾਹੋਗੇ?
ਇਹ ਸਾਡੇ ਪਹਿਲਾਂ ਇਸ ਤੋਂ ਸਾਲ ਪਿਛਲੇ ਸਾਲ ਜਦੋਂ ਮਨਾਇਆ ਸੀ ਨਾ, ਤਾਂ ਜੋ ਡੀਸੀ ਸਾਹਿਬ ਪਿਛਲੇ ਸਾਲ ਸੀ ਨਾ, ਉਹਨਾਂ ਨੇ ਬੜੀ ਪਾਬੰਦੀ ਲਾਈ ਆ ਵੀ ਜਿਹੜੇ ਜਿਸ ਪਹਿਲਾਂ ਤਾਂ ਜਿਸ ਤਰ੍ਹਾਂ ਅਸੀਂ ਚੰਡੋਲ ਵਗੈਰਾ ਹੁੰਦੇ ਸੀ ਜਾਂ ਹੋਰ ਇਸ ਤਰ੍ਹਾਂ ਦੀਆਂ ਬੰਦਾਂ ਦੀ ਦੁਕਾਨਾਂ ਹੀ ਬੰਦ ਕਰਵਾਈਆਂ ਸੀ। ਇਸ ਤਰ੍ਹਾਂ ਅਸੀਂ ਵੀ ਇਹੀ ਚਾਹੁੰਦੇ ਹਾਂ, ਅਸੀਂ ਵੀ ਇਹੀ ਵਿਚਾਰ ਰੱਖਦੇ ਹਾਂ ਆਪਣੇ 'ਚ ਵੀ ਜਿਹੜੇ ਲੰਗਰ ਨੇ ਸਿਰਫ ਦਾਲ ਸਬਜ਼ੀ ਪ੍ਰਸ਼ਾਦਾ ਹੋਣ, ਬਾਕੀ ਦੂਜੇ ਜਿਹੜਾ ਲੰਗਰ ਆਮ ਬਣਦੇ ਨੇ ਇਹ ਤਾਂ ਲੋਕਾਂ ਦੀ ਕੋਈ ਮੁਹਾਫਤ ਬਣੀ ਹੋਈ ਆ, ਇਹਨਾਂ ਦਾ ਕੋਈ ਮਕਸਦ ਤਾਂ ਨਹੀਂ ਬਣਦਾ। ਕਿਉਂ ਇੱਥੇ ਅਸੀਂ ਆਉਂਦੇ ਹਾਂ ਇਹਨਾਂ ਸ਼ਹੀਦੀ ਸਾਥ ਮਨਾਉਣ ਵਾਸਤੇ, ਆਪਣੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸਾਡਾ ਇਹੀ ਫਰਜ਼ ਬਣਦਾ ਹੈ ਕਿ ਅਸੀਂ ਸਾਦੇ ਲਿਬਾਸ ਵਿੱਚ ਆਈਏ ਤੇ ਆਪਾਂ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ ਤੇ ਆਪਣੇ ਗੁਰੂ ਦੀ ਮਨਾਈਏ।
ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੈ ਹੋ।